ਬਲਿਹਾਰੀ ਕੁਦਰਤਿ ਵਸਿਆ, ਤੇਰਾ ਅੰਤੁ ਨ ਜਾਈ ਲਖਿਆ। ਰਹਾਉ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਹੈ। ਤੂੰ ਸੱਚਾ ਸਾਹਿਬ ਸਿਫਤਿ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਣਾ ਸੋ ਕਰ ਰਿਹਾ। ਸਤਿਗੁਰਾਂ ਨੇ ਇੱਕ ਬਹੁਤ ਬੜੀ ਰਹਿਮਤ ਕੀਤੀ ਹੈ ਗੁਰਬਾਣੀ ਵਿੱਚ। ਪਰਮ ਪਿਤਾ ਪਰਮਾਤਮਾ ਵਾਹਿਗੁਰੂ ਦੀ ਬੇਅੰਤ ਵਡਿਆਈਆਂ ਕਰਦਿਆਂ ਹੋਇਆਂ ਦੱਸਿਆ ਹੈ, ਜਿਸ ਅਕਾਲ ਪੁਰਖ ਨੇ ਆਪਣੀ ਕਿਰਪਾ ਨਾਲ ਸਮੂਹ ਸੰਸਾਰ ਨੂੰ ਬਣਾਇਆ, ਰਚਨਾ ਕੀਤੀ, ਸ੍ਰਿਸ਼ਟੀ ਸਾਜੀ ਤੇ ਆਪਣੇ ਆਪ ਵਿੱਚ ਰਮਿਆ ਹੋਇਆ ਹੈ। ਨਾ ਉਹਦਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਕੋਈ ਜਾਤ ਹੈ, ਨਾ ਪਾਤ ਹੈ, ਨਾ ਕਿਸੇ ਮੂਰਤੀ ਵਿੱਚ ਹੈ, ਨਾ ਕਿਸੇ ਵਿਸ਼ੇਸ਼ ਥਾਂ ਤੇ ਹੈ। ਜਨਮਾਂ ਤੋਂ ਉੱਪਰ ਹੈ, ਕਿਸੇ ਦਾ ਡਰ ਨਹੀਂ, ਨਾ ਕਿਸੇ ਤੋਂ ਕੋਈ ਡਰਦਾ ਹੈ, ਪਰੰਤੂ ਐਸਾ ਪਰਮਾਤਮਾ ਕਿੱਥੇ ਵਸਿਆ ਹੋਇਆ ਹੈ? ਉਹਦਾ ਵਾਸਾ ਕਿੱਥੇ? ਜੇ ਹਰ ਜੀਵ ਵਿੱਚ ਵਾਸਾ ਹੈ ਤਾਂ ਕਿਵੇਂ ਹੈ? ਗੁਰੂ ਸਾਹਿਬ ਨੇ ਬੜਾ ਸਪਸ਼ਟ ਕੀਤਾ, ਬਲਿਹਾਰੀ ਕੁਦਰਤਿ ਵਸਿਆ, ਤੇਰਾ ਅੰਤੁ ਨ ਜਾਈ ਲਖਿਆ। ਹੇ ਵਾਹਿਗੁਰੂ ਜੀ, ਕੁਰਬਾਨ ਜਾਵਾਂ, ਸਦਕੇ ਜਾਵਾਂ, ਤੂੰ ਸਾਰੀ ਜੋ ਨੇਚਰ ਹੈ, ਪ੍ਰਕਿਰਤੀ, ਕੁਦਰਤ, ਸਾਰੀ ਜੋ ਬਣਾਈ ਕਾਇਨਾਤ ਹੈ, ਬਨਸਪਤੀ ਹੈ, ਜੀਆ ਜੰਤ ਨੇ, ਪਹਾੜ, ਨਦੀਆਂ, ਜੋ ਵੀ ਕੁਛ ਦ੍ਰਿਸ਼ਟਮਾਨ ਹੈ, ਉਸ ਵਿੱਚ ਪਰਮਾਤਮਾ ਆਪ ਰਮਿਆ ਹੋਇਆ ਹੈ। ਇਹ ਬੜੱਪਣ ਹੈ ਪਰਮਾਤਮਾ ਦਾ ਵੀ ਆਪਣੀ ਕ੍ਰਿਤੀ ਬਣਾ ਕੇ ਅੰਦਰ ਰਮ ਜਾਂਦਾ, ਰਮਿਆ ਹੋਇਆ ਹੈ। ਰਮਦਾ ਤੱਕ ਸੀਮਤ ਨਹੀਂ, ਆਸਣ ਲਾ ਕੇ ਦੇਖਦਾ ਹੈ। ਆਪੀ ਨੇ ਆਪ ਸਾਜਿਓ, ਆਪੀ ਰਚਿਓ ਨਾਉ, ਦੋਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਭਾਵ ਆਸਣ ਲਾ ਕੇ ਪਰਮਾਤਮਾ ਤੱਕਦਾ, ਦੇਖਦਾ ਹੈ। ਗੁਰੂ ਪਿਆਰੇ, ਇਸੇ ਤਰ੍ਹਾਂ ਗੁਰੂ ਮਹਾਰਾਜ ਜੀ ਸੋਦਰ ਵਾਲਾ ਬੰਦ ਹੈ, ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤੁ ਬਹਿ ਸਰਬ ਸਮਾਲੇ। ਵੀ ਵਾਹਿਗੁਰੂ ਤੇਰਾ ਕਿਹੋ ਜਿਹਾ ਦਰਵਾਜ਼ਾ ਹੈ, ਕਿਹੋ ਜਿਹਾ ਘਰ ਹੈ, ਜਿੱਥੇ ਬੈਠ ਕੇ ਤੂੰ ਸਾਰੇ ਜਨ ਸੰਭਾਲ ਕਰਦਾ ਹੈ। ਗੁਰੂ ਪਿਆਰੇ, ਪਰਮ ਪਿਤਾ ਪਰਮਾਤਮਾ ਹਰ ਜੀਵ ਵਿੱਚ, ਹਰ ਥਾਂ ਵਿੱਚ ਵਸਿਆ ਹੋਇਆ ਹੈ। ਪਰ ਉਹ ਇਹਨਾਂ ਦੁਨਿਆਵੀ ਅੱਖਾਂ ਨਾਲ ਨਹੀਂ ਦੇਖਿਆ ਜਾ ਸਕਦਾ। ਕਹੇ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲੀਐ ਦਿਵ ਦ੍ਰਿਸ਼ਟ ਹੋਈ। ਸਮਰੱਥ ਗੁਰੂ ਦੀ ਕਿਰਪਾ ਨਾਲ ਹੀ ਉਸ ਪਰਮਾਤਮਾ ਦੀ ਮੌਜੂਦਗੀ ਮਹਿਸੂਸ ਹੁੰਦੀ ਹੈ ਦੈਵੀ ਗੁਣ ਕਮਾ ਕੇ, ਕਿਉਂਕਿ ਰੱਬ ਨੇ, ਪਰਮਾਤਮਾ ਨੇ ਕਿਰਪਾ ਕੀਤੀ, ਗੁਰੂ ਦੇ ਕੋਲ ਭਗਤੀ ਵਾਲੀ ਦਾਤ ਬਖਸ਼ੀ ਹੈ। ਇਸ ਵਾਸਤੇ ਸਮਰੱਥ ਗੁਰੂ ਉਸ ਭਗਤੀ ਦੀ ਦਾਤ ਨੂੰ ਪਰਮਾਤਮਾ ਵੱਲੋਂ ਜੋ ਵਰਸਾਈ ਹੋਈ ਇੱਕ ਅਮਾਨਤ ਹੈ, ਅੱਗੇ ਗੁਰੂ ਪਿਆਰੇ ਗੁਰਸਿੱਖ ਪਿਆਰੇ ਸ਼ਰਧਾਲੂ ਜੀਵਨ ਵੰਡਦੇ ਨੇ। ਇਸ ਵਾਸਤੇ ਨਾਮ ਜਪਣਾ ਜ਼ਰੂਰੀ ਹੈ, ਸੱਚ ਨੂੰ ਕਮਾਉਣਾ ਬੜਾ ਜ਼ਰੂਰੀ ਹੈ। ਸੱਚੇ ਬਣਾਂਗੇ, ਸੱਚ ਨਾਲ ਜੁੜਾਂਗੇ, ਆਨੰਦ ਹੀ ਆਨੰਦ ਹੋਏਗਾ। ਸੱਚ ਕੀ ਹੈ? ਪਰਮੇਸ਼ਰ ਦਾ ਨਾਮ। ਵਾਹਿਗੁਰੂ ਆਪ ਸੱਚ ਹੈ, ਉਹਦੀ ਹੋਂਦ ਸੱਚ, ਉਹਨੂੰ ਨਾਮ ਜਪਣ ਵਾਲਿਆਂ ਦੀ ਵੀ ਗੁਰੂ ਪਿਆਰੇ ਹੋਂਦ ਸੱਚੀ ਹੋ ਜਾਂਦੀ। ਸਰੀਰ ਕਰਕੇ ਸਭ ਨੇ ਜਾਣਾ, ਆਤਮਾ ਕਰਕੇ ਜੋ ਵਿਚਾਰਧਾਰਾ ਉਹ ਕਮਾਉਂਦੇ ਨੇ ਪਰਮਾਤਮਾ ਦਰ ਤੋਂ ਗੁਰੂ ਨਾਲ ਜੁੜ ਕੇ, ਉਹ ਗੁਰੂ ਦੀ ਵਿਚਾਰਧਾਰਾ ਸੱਚੀ ਹੈ, ਕਿਉਂਕਿ ਉਸ ਦਾ ਰੱਬ ਦਾ ਅੰਸ਼ ਹੈ, ਰੱਬ ਦੀ ਵਡਿਆਈ ਹੈ। ਇਸ ਕਰਕੇ ਮਹਾਰਾਜ ਬਚਨ ਆਉਂਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ, ਕਹਿੰਦੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਜਿਨ ਜਪਿਓ ਗੋਬਿੰਦ, ਜਿਨ ਜਪਿਓ ਗੁਰਮੰਤ। ਜਿਸ ਨੇ ਗੁਰਮੰਤ ਜਪਿਆ, ਰੱਬ ਦਾ ਨਾਮ ਜਪੋ ਰਹਿ ਜਾਂਦਾ ਭਾਈ, ਨਾਮ ਰਹਿੰਦਾ, ਰੱਬ ਰਹਿੰਦਾ ਹੈ। ਭਾਵ ਇਹ ਵਡਿਆਈਆਂ ਗੁਰੂ ਸਾਹਿਬ ਦੇ ਕੋਲ ਨੇ। ਇਸ ਕਰਕੇ ਭਾਈ ਸਭ ਦਾ ਸਤਿਕਾਰ ਕਰੀਏ। ਜਦੋਂ ਆਪਾਂ ਭਾਣੇ ਵਿੱਚ ਤੁਰਦੇ ਆ ਨਾ, ਭਾਣਾ ਕੌਣ ਮੰਨੇਗਾ ਜਿਹਦੇ ਅੰਦਰ ਇਹ ਗੱਲ ਟਿਕ ਗਈ ਕਿ ਸਭ ਜੀਆਂ ਪਰਮਾਤਮਾ ਵਸੈ, ਪਰਮੇਸ਼ਰ ਦਾ ਰੂਪ ਸਭ ਜੀ ਨੇ। ਫਿਰ ਗੁਰੂ ਪਿਆਰੇ ਪਰਮਾਤਮਾ ਦੀ ਕਿਰਪਾ ਉਹਦੇ ਮਨ ਟਿਕਦੀ ਹੈ, ਉਹ ਆਨੰਦ ਮਾਣਦਾ ਹੈ ਤੇ ਪਰਮਾਤਮਾ ਦੀ ਹੋਂਦ ਨੂੰ ਹਾਜ਼ਰ ਨਾਜ਼ਰ ਸਮਝਦਾ ਹੋਇਆ ਹਮੇਸ਼ਾ ਹਮੇਸ਼ਾ ਪਰਮਾਤਮਾ ਦਾ ਗੁਣਗਾਨ ਕਰਦਾ ਹੈ। ਜਿਹੜਾ ਜੀ ਸਭ ਰੱਬ ਨੂੰ ਦੇਖਦਾ ਤੱਕਦਾ, ਉਹ ਕਦੇ ਕਿਸੇ ਦਾ ਬੁਰਾ ਨਹੀਂ ਕਰ ਸਕਦਾ, ਕਿਸੇ ਨਾਲ ਵਧੀਕੀ ਨਹੀਂ ਕਰੇਗਾ, ਕਿਸੇ ਨਾਲ ਧੋਖਾ ਨਹੀਂ ਕਰੇਗਾ, ਉਹਨੂੰ ਪਤਾ ਵੀ ਇਹ ਵੀ ਰੱਬ ਦਾ ਰੂਪ ਹੈ। ਫਿਰ ਗੁਰੂ ਪਿਆਰੇ ਪਰਮਾਤਮਾ ਕੀ ਕਰਦਾ ਐਸੇ ਜੀ ਨੂੰ ਬਹੁਤ ਬੜੀਆਂ ਅਸੀਸਾਂ ਗੁਰੂ ਦਰ ਤੋਂ ਬਖਸ਼ ਕੇ ਨਵਾਜਦੇ ਨੇ। ਪ੍ਰਭ ਭਾਵੇ ਬਿਨ ਸਾਸ ਤੇ ਰਾਖੇ, ਪ੍ਰਭ ਭਾਵੇ ਤਾਂ ਹਰ ਗੁਣ ਭਾਖੇ। ਇੰਨੀਆਂ ਬੜੇ ਪਰਮਾਤਮਾ ਦਾ ਭਾਜੇ ਕਰੀ ਬਸ ਰਜ਼ਾ ਵਿੱਚ ਤੁਰੇ, ਹੁਕਮ ਮੰਨੇ। ਗੁਰੂ ਪਿਆਰ ਜਿਉਂ ਜਿਉਂ ਆਨੰਦ ਬਣੇਗਾ, ਮਰਿਆਦਾ ਵਿੱਚ ਰਹਿ ਕੇ ਵਿਕਾਰਾਂ ਵਾਲੇ ਪਾਸੇ ਮਨ ਦੂਰ ਹੋ ਜਾਏਗਾ, ਅੰਤਰਮੁਖੀ ਹੋ ਕੇ ਰੱਬ ਦਾ ਨਾਮ ਜਪੇਗਾ ਤੇ ਜੀਵਨ ਕੀ ਬਣ ਜਾਣਾ ਭਾਈ, ਸਫਲ ਆਨੰਦਮਈ। ਐਸਾ ਗੁਰੂ ਹੈ ਭਾਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ। ਦਸ ਜਾਮਿਆਂ ਵਿੱਚ ਦਸਵੇਂ ਪਾਤਸ਼ਾਹ ਨੇ ਸੰਪੂਰਨਤਾ ਕੀਤੀ, ਗੁਰਿਆਈ ਬਖਸ਼ੀ ਮਹਾਰਾਜ ਜੀ ਨੇ। ਆਗਿਆ ਪਈ ਅਕਾਲ ਕੀ, ਤਬ ਹੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਗੁਰੂ ਮਾਨਿਓ ਗ੍ਰੰਥ। ਭਾਈ ਗੁਰੂ ਵਾਲੇ ਬਣੋ, ਬਾਣੀ ਪੜੋ, ਸੁਣੋ, ਨੇਕ ਇਨਸਾਨ ਬਣੋ, ਸੱਚੇ ਕਰਮ ਕਮਾਈਏ ਤੇ ਗੁਰੂ ਦੀਆਂ ਖੁਸ਼ੀਆਂ ਮਾਣੀਏ ਜੀ। ਗੁਰੂ ਮਹਾਰਾਜ ਸਹਾਈ ਹੋਣ, ਸਭ ਨੂੰ ਅਸੀਸਾਂ ਦੇਣ, ਸੱਚੇ ਪਾਤਸ਼ਾਹ ਮਿਹਰ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।